ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਅਸੀਂ ਮਹਾਰਾਣੀ ਜਿੰਦ ਕੌਰ ਜੀ ਦੀ ਪਹਿਲੇ ਵੀ ਦੋ ਐਪੀਸੋਡ ਦੇ ਵਿੱਚ ਆਪਾਂ ਉਹਨਾਂ ਦੀ ਗੱਲ ਰੱਖੀ ਹੈ, ਕਿਉਂਕਿ ਇਹ ਸਾਨੂੰ ਰਾਜ ਆਪਣੇ ਬੱਚਿਆਂ ਨੂੰ ਸੁਣਾਉਣਾ ਤੇ ਸਿਖਾਉਣਾ ਬਹੁਤ ਹੀ ਜ਼ਰੂਰੀ ਹੈ, ਜੋ ਕਿ ਸਾਡੀ ਪੀੜ੍ਹੀ ਇਹ ਚੀਜ਼ ਭੁੱਲ ਗਈ ਹੈ। ਮਹਾਰਾਣੀ ਜਿੰਦ ਕੌਰ ਨੂੰ ਕਲਕੱਤੇ ਲੈ ਲਿਜਾਇਆ ਗਿਆ। ਉੱਧਰੋਂ ਦਲੀਪ ਸਿੰਘ ਆ ਗਿਆ। ਜਦੋਂ ਦੋਨੋਂ ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਕਰ ਰਹੇ ਸਨ, ਮਾਂ ਉਹਦਾ ਉਹਨੂੰ ਪਲੋਸ ਰਹੀ ਸੀ, ਦਲੀਪ ਸਿੰਘ ਗਲ ਦੇ ਵਿੱਚ ਲਾ ਕੇ ਰੋ ਰਿਹਾ ਸੀ। ਮਹਾਰਾਣੀ ਨੇ ਸਾਰੇ ਸਰੀਰ 'ਤੇ ਹੱਥ ਫੇਰਦਾ, ਜਦ ਸਿਰ 'ਤੇ ਹੱਥ ਗਿਆ ਤੇ ਮਹਾਰਾਣੀ ਦੇ ਵਾਸਤੇ ਉਹ ਉਹਦੇ ਵਾਸਤੇ ਦੁੱਖਾਂ ਦਾ ਪਹਾੜ ਬਹੁਤ ਵੱਡਾ ਹੋ ਗਿਆ। ਉਹਨੂੰ ਆਪਣੇ ਰਾਜ ਜਾਣ ਦਾ ਦੁੱਖ ਨਾ ਲੱਗਿਆ, ਉਹਨੂੰ ਆਪਣੇ ਪਤੀ ਤੋਂ ਜਾਣ ਦਾ, ਸਿੱਖ ਰਾਜ ਖਤਮ ਹੋਣ ਦਾ ਇੰਨਾ ਦੁੱਖ ਨਾ ਲੱਗਿਆ ਜਿੰਨਾ ਉਹਨੂੰ ਉਹ ਦੁੱਖ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਿੱਤੀ ਹੋਈ ਸਿੱਖੀ ਸਾਡੇ ਘਰੋਂ ਚਲੀ ਗਈ। ਉਹਨੇ ਮਹਾਰਾਜ ਦਲੀਪ ਸਿੰਘ ਨੂੰ ਕਿਹਾ ਕਿ ਪੁੱਤ, ਤੂੰ ਇਹ ਕੀ ਕੀਤਾ? ਉਹਨੇ ਆਪਣੇ ਸਾਰੇ ਹਾਲਾਤ ਦੱਸੇ। ਫਿਰ ਮਹਾਰਾਜ ਨੇ ਦਲੀਪ ਸਿੰਘ ਨੇ ਕਿਹਾ ਕਿ ਮਾਂ, ਮੈਂ ਰਾਜ ਭਾਗ ਤੇ ਵਾਪਸ ਨਹੀਂ ਲਿਆ ਸਕਦਾ, ਤੇਰਾ ਸੋਨਾ ਨਹੀਂ ਲਿਆ ਸਕਦਾ, ਤੇਰਾ ਹੀਰਾ ਨਹੀਂ ਲਿਆ ਸਕਦਾ, ਲੇਕਿਨ ਮੈਂ ਸਿੱਖੀ ਵਿੱਚ ਵਾਪਸ ਆ ਜਾਊਂਗਾ। ਫਿਰ ਮਹਾਰਾਣੀ ਤੇ ਦਲੀਪ ਸਿੰਘ ਨੇ ਅੰਗਰੇਜ਼ਾਂ ਦੇ ਅੱਗੇ ਮੰਗ ਰੱਖੀ ਕਿ ਅਸੀਂ ਹੁਣ ਦੋਨੋਂ ਹਿੰਦੁਸਤਾਨ ਦੇ ਵਿੱਚ ਰਹਿਣਾ ਚਾਹੁੰਦੇ ਹਾਂ। ਲੇਕਿਨ ਉਹਨਾਂ ਨੇ ਅੰਗਰੇਜ਼ਾਂ ਨੇ ਕਿਹਾ ਕਿ ਹਾਂ, ਤੁਸੀਂ ਬੰਬੇ ਦੇ ਵਿੱਚ, ਤੁਸੀਂ ਇੱਥੇ ਇੰਡੀਆ ਦੇ ਵਿੱਚ ਕਿਤੇ ਨਹੀਂ ਰਹਿ ਸਕਦੇ, ਤੁਸੀਂ ਜੇ ਰਹਿਣਾ ਚਾਹੋਗੇ ਤੇ ਉਹ ਡਰ ਗਏ ਸੀ ਕਿ ਜੇ ਦੋਨੋਂ ਇਕੱਠੇ ਹੋ ਜਾਣਗੇ ਤੇ ਫਿਰ ਇਹ ਰਾਜ ਭਾਗ ਸਥਾਪਿਤ ਕਰ ਲੈਣਗੇ, ਤੇ ਤੁਸੀਂ ਲੰਕਾ ਦੇ ਵਿੱਚ ਚਲੇ ਜਾਓ, ਤੁਹਾਨੂੰ ਘਰ ਵੀ ਦਿੱਤਾ ਜਾਊਗਾ, ਤੁਹਾਨੂੰ ਸੋਨਾ ਵੀ ਦਿੱਤਾ ਜਾਊਗਾ, ਰਾਣੀ ਦਾ ਸੋਨਾ ਵਾਪਸ ਕੀਤਾ ਜਾਊਗਾ, ਹੀਰਾ ਵੀ ਵਾਪਸ ਕੀਤਾ ਜਾਊਗਾ। ਲੇਕਿਨ ਮਹਾਰਾਣੀ ਨੇ ਸਾਰੀਆਂ ਮੰਗਾਂ ਠੁਕਰਾ ਦਿੱਤੀਆਂ। ਮਹਾਰਾਣੀ ਨੂੰ ਤੇ ਦਲੀਪ ਸਿੰਘ ਨੂੰ ਲੰਡਨ ਲੈ ਗਏ। ਲੰਡਨ ਜਾ ਕੇ ਕੁਝ ਸਮਾਂ ਇਹ ਦੋਨੋਂ ਇਕੱਠੇ ਰਹੇ ਇਕੱਠੇ ਰਹੇ ਤੇ ਇਹਨਾਂ ਨੇ ਆਪਣਾ ਸਿੱਖੀ ਦੇ ਵਿੱਚ ਸਿੱਖੀ ਸਰੂਪ 'ਚ ਆ ਗਏ। ਮਸ ਆਪਣਾ ਕ੍ਰਿਸਚਨ ਤੋਂ ਉਹਨਾਂ ਦਾ ਮੋਹ ਭੰਗ ਹੋ ਗਿਆ ਤੇ ਇਹਨਾਂ ਨੂੰ ਅੰਗਰੇਜ਼ਾਂ ਨੂੰ ਫੇਰ ਬਹੁਤ ਭਾਜੜਾਂ ਪੈ ਗਈਆਂ ਕਿ ਇਹ ਕੀ ਗੱਲ ਬਣੀ, ਜੇ ਥੋੜ੍ਹੀ ਦੇਰ ਇਹ ਦੋਨੋਂ ਇਕੱਠੇ ਰਹੇ ਤੇ ਰਾਜ ਭਾਗ ਫਿਰ ਇਹਨਾਂ ਨੇ ਵਾਪਸ ਲੈ ਲੈਣਾ। ਮਹਾਰਾਣੀ ਨੂੰ ਵੱਖ ਕਰ ਦਿੱਤਾ ਗਿਆ। ਮਹਾਰਾਣੀ ਅਖੀਰਲਿਆਂ ਸਾਹਾਂ 'ਤੇ ਆ ਗਈ ਤੇ ਫਿਰ ਜਦੋਂ ਉਹਨਾਂ ਨੇ ਸਰੀਰ ਛੱਡਿਆ ਤੇ ਮਹਾਰਾਜਾ ਦਲੀਪ ਸਿੰਘ ਨੂੰ ਬੇਨਤੀ ਕੀਤੀ ਕਿ ਪੁੱਤ, ਮੇਰਾ ਜਿਹੜਾ ਸਰੀਰ ਆ, ਹੁਣ ਮੈਂ ਅਖੀਰਲਿਆਂ ਸਾਹਾਂ 'ਤੇ ਆ, ਇੱਥੇ ਲੋ ਮੇਰਾ ਸਰੀਰ ਇੱਥੇ ਖੂੰ ਖਰਾਬੋ ਨਾ ਹੋਵੇ, ਮੇਰਾ ਸਰੀਰ ਲਾਹੌਰ ਦੀ ਧਰਤੀ 'ਤੇ ਲਿਜਾ ਕੇ ਮਹਾਰਾਜਾ ਦੇ ਕੋਲ ਮੇਰਾ ਸੰਸਕਾਰ ਕੀਤਾ ਜਾਏ, ਮੇਰੇ ਸਿੱਖਾਂ ਦੇ ਵਿੱਚ ਸੰਸਕਾਰ ਕੀਤਾ ਜਾਏ। ਲੇਕਿਨ ਹੋਣੀ ਨੂੰ ਉਹ ਮਨਜ਼ੂਰ ਨਹੀਂ ਸੀ। ਮਹਾਰਾਜਾ ਦਲੀਪ ਸਿੰਘ ਨੂੰ ਗੌਰਮੈਂਟ ਨੇ ਮਹਾਰਾਸ਼ਟਰਾ ਦੇ ਵਿੱਚ ਗੋਦਾਵਰੀ ਕੰਢੇ 'ਤੇ ਲਿਆ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਮਹਾਰਾਜਾ ਨੂੰ ਵਾਪਸ ਲੈ ਕੇ ਚਲੇ ਗਏ। ਅੱਜ ਉਹ ਜਗ੍ਹਾ ਉੱਥੇ ਹੈ, ਉਹਦੀਆਂ ਫੋਟੋਆਂ ਹੁਣ ਕੁਛ ਦਿਨ ਪਹਿਲਾਂ ਅਸੀਂ ਉੱਥੇ ਉਹਨਾਂ ਦੀ ਇੱਕ ਫੋਟੋ ਬਣਾ ਕੇ ਉਹਨਾਂ ਦੀ ਲਗਾ ਕੇ ਉਹ ਜਗ੍ਹਾ ਜੋ ਰੁਲਦੀ ਪਈ ਸੀ ਉਹਦੇ ਉੱਤੇ ਥੋੜ੍ਹੀ ਜਿਹੀ ਆਪਾਂ ਇੱਕ ਯਾਦ ਬਣਾਈ ਹੈ। ਇਹ ਸਾਡਾ ਮਕਸਦ ਹੈ ਕਿ ਬੱਚਿਆਂ ਨੂੰ ਹਿਸਟਰੀ ਦੱਸੀ ਜਾਏ, ਜਿਹੜੇ ਲੋਕ ਭੁੱਲ ਗਏ ਹਨ ਮਹਾਰਾਣੀ ਜਿੰਦਾ ਕੌਰ ਦੇ ਬਾਰੇ। ਇਹ ਸਾਡੀ ਸਾਡੀ ਸਿੱਖਾਂ ਦੀ ਹਿਸਟਰੀ ਹੈ, ਸਾਨੂੰ ਯਾਦ ਹੋਣੀ ਚਾਹੀਦੀ, ਸਾਡੇ ਬੱਚੇ ਬੱਚੇ ਨੂੰ ਯਾਦ ਹੋਣੀ ਚਾਹੀਦੀ ਹੈ। ਇਹਦੇ ਵਿੱਚ ਕੁਛ ਕਿਉਂਕਿ ਅਸੀਂ ਪੁਰਾਣੀਆਂ ਚੀਜ਼ਾਂ ਸੁਣ ਸੁਣ ਕੇ, ਪੜ੍ਹ ਪੜ੍ਹ ਕੇ ਤੇ ਇਹ ਹਿਸਟਰੀ ਨਵੀਂ ਤਰ੍ਹਾਂ ਸਿੱਖਾਂ ਨੂੰ ਦੱਸ ਰਹੇ ਹਾਂ। ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨਹੀਂ ਚੰਗੀਆਂ ਲੱਗੀਆਂ ਹੋਣਗੀਆਂ, ਸਾਨੂੰ ਮਾਫ ਕਰ ਦੇਣਾ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਅਸੀਂ ਸੰਗਤਾਂ ਦੇ ਅੱਗੇ ਮਹਾਰਾਣੀ ਜੀ ਦਾ ਸਾਰਾ ਅੱਗੇ ਲੈ ਕੇ ਆਇਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।